ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਅਗਲੀ ਲੜੀ ਜੋੜਨ ਲਈ ਇਤਿਹਾਸ ਦੱਸੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀਆਂ ਸਮੂਹ ਸਾਧ ਸੰਗਤਾਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਪਿਛਲੇ ਐਪੀਸੋਡ ਵਿੱਚ ਅਸਾਂ ਬਾਬਾ ਨਾਨਕ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਬਾਰੇ ਵਿਚਾਰ ਸਾਂਝੇ ਕੀਤੇ।
ਬਿਲਕੁਲ।
ਔਰ ਉਹਨਾਂ ਦੇ ਜੀਵਨ ਕਾਲ ਵਿੱਚੋਂ ਕੁਝ ਗਾਥਾਵਾਂ ਵੀ ਆਪ ਨਾਲ ਸਾਂਝੀਆਂ ਕੀਤੀਆਂ ਸੀ।
ਹਾਂਜੀ।
ਕੁਝ ਹੋਰ ਵੀ ਗਾਥਾਵਾਂ ਹੈ ਨੇ, ਸੰਖੇਪ ਵਿੱਚ ਰਹਿ ਕੇ ਆਪ ਨਾਲ ਮੈਂ ਸਾਂਝੀਆਂ ਕਰਨ ਦਾ ਯਤਨ ਕਰਾਂਗਾ।
ਬਿਲਕੁਲ।
ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ, ਇਹਨਾਂ ਦਾ ਇਹ ਤੇ ਪਤਾ ਲੱਗ ਹੀ ਗਿਆ ਸਾਰੇ ਸੰਸਾਰ ਨੂੰ ਕਿ ਇਹ ਉਸ ਪਰਮਾਤਮਾ ਦਾ ਅਵਤਾਰ ਨੇ।
ਹਾਂਜੀ।
ਕਿਉਂਕਿ ਗੁਰੂ ਨਾਨਕ ਸਾਹਿਬ ਜੀ ਇਹ ਵੀ ਅਵਤਾਰ ਸੀ।
ਬਿਲਕੁਲ ਜੀ।
ਬਾਬਾ ਸ਼੍ਰੀ ਚੰਦ ਜੀ ਇਹ ਵੀ ਅਵਤਾਰ ਸੀ। ਔਰ ਇਹਨਾਂ ਦੇ ਇੱਕ ਛੋਟਾ ਭਾਈ ਸਾਹਿਬ, ਬਾਬਾ ਲਖਮੀ ਦਾਸ ਜੀ ਜਿਹਨਾਂ ਨਾਮ ਸੀ।
ਹਾਂਜੀ। ਹਾਂਜੀ।
ਭਾਵੇਂ ਸੁਭਾਅ ਤੌਰ ਤੇ ਉਹਨਾਂ ਸੁਭਾਅ ਹੋਰ ਸੀ, ਪਰ ਹੈ ਉਹੀ ਅਵਤਾਰ ਸੀ। ਇਹ ਤਿੰਨੋਂ ਅਵਤਾਰ ਇੱਕੇ ਘਰ ਵਿੱਚ ਪੈਦਾ ਹੋਏ। ਬਾਬਾ ਸ਼੍ਰੀ ਚੰਦ ਜੀ ਜਿਹੜੇ ਸੀ, ਇਹਨਾਂ ਦਾ ਸੁਭਾਅ ਜਿਹੜਾ ਸੀ, ਇਹ ਸਾਧੂ ਮਤ ਵਿੱਚ, ਉਦਾਸੀ ਮਤ ਵਿੱਚ ਰਹਿੰਦੇ ਸੀ। ਇਹਨਾਂ ਦੀ ਲਿਵ ਉਸ ਪਰਮਾਤਮਾ ਨਾਲ ਜੁੜੀ ਰਹਿੰਦੀ ਸੀ।
ਹਾਂਜੀ।
ਜੈਸਾ ਕਿ ਗੁਰਬਾਣੀ ਦਾ ਪ੍ਰਮਾਣ ਹੈ, ਸਾਵਧਾਨ ਇਕਾਗਰ ਚੀਤ, ਇਹ ਇਕਾਗਰ ਚਿੱਤ ਹੋ ਕੇ ਉਸ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਰਹਿੰਦੇ ਸੀ।
ਹਾਂਜੀ।
ਔਰ ਇਹਨਾਂ ਨੂੰ ਸੰਸਾਰਕ ਮੋਹ ਨਾਲ ਕੋਈ ਵਾਸਤਾ ਨਹੀਂ। ਪਰ ਇਹਨਾਂ ਦੇ ਛੋਟੇ ਭਰਾਤਾ ਬਾਬਾ ਲਖਮੀ ਦਾਸ ਜੀ ਜਿਹੜੇ ਸੀ,
ਜੀ।
ਇਹਨਾਂ ਦਾ ਸੁਭਾਅ ਜਿਹੜਾ ਸੀ, ਇਹਨਾਂ ਦਾ ਸੁਭਾਅ ਕੁਝ ਹੋਰ ਸੀ।
ਅੱਛਾ।
ਕਿਉਂਕਿ ਹਰ ਮਨੁੱਖ ਦਾ ਸੁਭਾਅ ਜਿਹੜਾ ਆਪੋ ਆਪਣਾ ਹੋਇਆ ਕਰਦਾ।
ਬਿਲਕੁਲ ਜੀ।
ਕਿਸੇ ਦਾ ਸੁਭਾਅ ਸਾਧੂ ਮਤ ਵੱਲ ਲਗਨ ਹੁੰਦੀ ਆ, ਹਾਂਜੀ। ਕਿਸੇ ਦਾ ਸ਼ਿਕਾਰੀ ਸੁਭਾਅ ਹੁੰਦਾ, ਕਿਸੇ ਦਾ ਹਸਮੁਖ ਸੁਭਾਅ ਹੁੰਦਾ, ਕਿਸੇ ਦਾ ਕ੍ਰੋਧ ਵਾਲਾ ਸੁਭਾਅ ਹੁੰਦਾ। ਹਾਂਜੀ। ਹਰ ਬੰਦੇ ਦਾ ਆਪੋ ਆਪਣਾ ਜਿਹੜਾ ਇਹ ਸੁਭਾਅ ਹੋਇਆ ਕਰਦਾ।
ਬਿਲਕੁਲ।
ਔਰ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਇਹ ਤੇ ਭਗਤੀਵਾਨ ਸੀ ਤੇ ਬਾਬਾ ਲਖਮੀ ਦਾਸ ਜਿਹੜੇ ਸੀ, ਇਹਨਾਂ ਦਾ ਸੁਭਾਅ ਜਿਹੜਾ ਸੀ ਇਹ ਕੁਝ ਦੁਨਿਆਵੀ ਢੰਗ ਦਾ ਸੀ।
ਅੱਛਾ।
ਦੁਨਿਆਵੀ ਢੰਗ ਤੋਂ ਕਹਿਣ ਤੋਂ ਭਾਵ ਕਿ ਇਹ ਸ਼ਿਕਾਰੀ ਸੁਭਾਅ ਸੀ ਇਹਨਾਂ ਦਾ। ਠੀਕ। ਇਹ ਸ਼ਿਕਾਰ ਕਰਿਆ ਕਰਦੇ ਸੀ।
ਅੱਛਾ।
ਇਹਨਾਂ ਨੇ ਕਈ ਵਾਰੀ ਤੁਸੀਂ ਵੇਖਿਆ ਹੋਣਾ ਫੋਟੋ ਦੇ ਵਿੱਚ, ਉੱਥੇ ਇਹਨਾਂ ਦੇ ਹੱਥ ਵਿੱਚ ਜਾਨਵਰ ਵੀ ਹੈ ਸੀ।
ਹਾਂਜੀ। ਹਾਂਜੀ।
ਔਰ ਇਹਨਾਂ ਨਾਲ ਕੁੱਤੇ ਵੀ ਹੈ ਸੀ।
ਹਾਂਜੀ।
ਇਹ ਕਈ ਵਾਰੀ ਤੁਸੀਂ ਫੋਟੋ ਕੈਲੰਡਰ ਤੇ ਵੇਖੀ ਹੋਣੀ।
ਬਿਲਕੁਲ, ਬਿਲਕੁਲ।
ਔਰ ਇੱਕ ਦਿਨ ਦੀ ਗਾਥਾ ਹੈ ਕਿ ਇਹ ਸ਼ਿਕਾਰ ਕਰਨ ਵਾਸਤੇ ਗਏ ਨੇ।
ਹਾਂਜੀ।
ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ, ਔਰ ਇਹਨਾਂ ਨੇ ਜੀਵਾਂ ਦਾ ਸ਼ਿਕਾਰ ਕੀਤਾ।
ਅੱਛਾ।
ਉਹ ਜੀਵਾਂ ਦਾ ਸ਼ਿਕਾਰ ਕੀਤਾ ਇਹਨਾਂ ਨੇ।
ਹਾਂਜੀ।
ਸ਼ਿਕਾਰ ਕਰਕੇ ਆਪਣਾ ਮਨ ਖੁਸ਼ ਕਰਕੇ ਤੇ ਜਦੋਂ ਇਹ ਵਾਪਸ ਆ ਰਹੇ ਹਨ,
ਹਾਂਜੀ।
ਉਦੋਂ ਇਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਹੋਵੇ ਨਾ ਤੇ ਵੱਡੇ ਭਰਾਤਾ ਜੀ ਨੂੰ ਮਿਲ ਚੱਲੀਏ,
ਬਾਬਾ ਜੀ।
ਬਾਬਾ ਸ਼੍ਰੀ ਚੰਦ ਜੀ ਨੂੰ ਮਿਲ ਚੱਲੀਏ।
ਹਾਂਜੀ।
ਉਹਨਾਂ ਨੂੰ ਨਮਸਕਾਰ ਕਰ ਚੱਲੀਏ। ਇਹਨਾਂ ਨੇ ਇਹ ਮਨ ਦੇ ਵਿੱਚ ਵਿਚਾਰ ਜਾਂਦਾ।
ਅੱਛਾ।
ਇਸ ਵਿਚਾਰ ਨੂੰ ਲੈ ਕੇ ਇਹ ਜੋ ਤੁਰੇ ਆ ਰਹੇ ਹਨ, ਤੇ ਇਹਨਾਂ ਨੇ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਨੇ ਤੇ ਭਗਵਾਨ ਜੀ ਇਹ ਆਪਣੇ ਧੂਣੇ ਉੱਤੇ ਬੈਠੇ ਹੋਏ ਨੇ।
ਹਾਂਜੀ।
ਆਣ ਕੇ ਨਮਸਕਾਰ ਕੀਤੀ ਹੈ। ਤੇ ਭਗਵਾਨ ਜੀ ਨੇ ਵੇਖਿਆ ਕਿ ਇਹਨਾਂ ਦੇ ਹੱਥ ਵਿੱਚ ਤੇ ਕੁਝ ਮਰੇ ਹੋਏ ਜੀਵ ਨੇ, ਨਾਲ ਇਹਨਾਂ ਦੇ ਕੁੱਤੇ ਨੇ। ਭਗਵਾਨ ਬਾਬਾ ਸ਼੍ਰੀ ਚੰਦਰ ਕਹਿੰਦੇ, ਲਖਮੀ ਦਾਸ, ਤੂੰ ਇਹਨਾਂ ਜੀਵਾਂ ਦਾ ਸ਼ਿਕਾਰ ਕਰਕੇ ਆਇਆ ਔਰ ਸ਼ਿਕਾਰ ਤੂੰ ਇਸ ਕਰਕੇ ਕੀਤਾ ਕਿ ਇੱਕ ਆਪਣੇ ਜੀਭ ਦੇ ਸਵਾਦ ਵਾਸਤੇ ਇਹਨਾਂ ਨੂੰ ਮਾਰ ਦਿੱਤਾ, ਇਹਨਾਂ ਦੀ ਜਾਨ ਲੈ ਲਈ।
ਆਖਰਕਾਰ ਨੂੰ ਤੈਨੂੰ ਇਹ ਲੇਖਾ ਦੇਣਾ ਪੈਣਾ।
ਅੱਛਾ।
ਕਿਉਂਕਿ ਜਦੋਂ ਅਸੀਂ ਕੋਈ ਪਾਪ ਕਰਦੇ ਹਾਂ ਨਾ, ਤੇ ਉਹਦਾ ਹਿਸਾਬ ਕਿਤਾਬ ਸਾਨੂੰ ਉਸ ਅਕਾਲ ਪੁਰਖ ਦੀ ਦਰਗਾਹ ਵਿੱਚ, ਧਰਮਰਾਜ ਦੀ ਦਰਗਾਹ ਵਿੱਚ ਦੇਣਾ ਪੈਂਦਾ। ਗੁਰਬਾਣੀ ਦਾ ਫਰਮਾਨ ਹੈ, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ।
ਬਿਲਕੁਲ ਜੀ।
ਤੂੰ ਪਾਪ ਕਮਾ ਰਿਹਾ, ਇੱਕ ਆਪਣੀ ਜੀਭ ਦੇ ਸਵਾਦ ਵਾਸਤੇ, ਇਹਦਾ ਲੇਖਾ ਤੈਨੂੰ ਦੇਣਾ ਪਏਗਾ।
ਹਾਂਜੀ,
ਭਗਵਾਨ ਬਾਬਾ ਸ਼੍ਰੀ ਚੰਦਰ ਜੀ ਮੂੰਹੋਂ ਇਹ ਵਾਕ ਸੁਣ ਕੇ ਬਾਬਾ ਲਖਮੀ ਦਾਸ ਜੀ ਹੈਰਾਨ ਹੋ ਗਏ। ਕਹਿੰਦੇ, ਭਰਾਤਾ ਜੀ, ਵਾਕਿਆ ਹੀ ਇਹਨਾਂ ਦਾ ਲੇਖਾ ਦੇਣਾ ਪਏਗਾ?
ਹਾਂਜੀ।
ਹਾਂ ਲਖਮੀ ਦਾਸ, ਇਹਨਾਂ ਦਾ ਲੇਖਾ ਦੇਣਾ ਹੀ ਪਏਗਾ। ਹੁਣ ਇਤਿਹਾਸ ਦਾ ਜ਼ਿਕਰ ਹੈ, ਕਹਿੰਦੇ ਕਿ ਉਹ ਜਿਹੜੇ ਮਰੇ ਹੋਏ ਜੀਵ ਸੀ, ਮੰਨ ਲਓ, ਕੁਛ ਵੀ ਹੋਵੇ, ਚਾਹੇ ਸਹੀਆ ਹੋਵੇ ਜਾਂ ਤਿੱਤਰ ਹੋਣ ਜਾਂ ਮਟੇਰੇ ਹੋਣ, ਕੋਈ ਵੀ ਜੀਵ ਹੋਵੇ, ਜਿਨ੍ਹਾਂ ਦਾ ਸ਼ਿਕਾਰ ਕੀਤਾ ਸੀ, ਕਿਉਂਕਿ ਜਾਨ ਜਿਹੜੀ ਹੈ, ਭਾਵੇਂ ਜਾਨ ਤੇ ਇੱਕੋ ਹੀ ਆ, ਚਾਹੇ ਉਹ ਹੋਵੇ ਮਨੁੱਖ ਜਾਤੀ, ਚਾਹੇ ਪੰਛੀ ਹੋਣ, ਚਾਹੇ ਕੀੜੇ ਮਕੌੜੇ ਹੋਣ, ਚਾਹੇ ਕੋਈ ਵੀ ਹੋਣ, ਪਸ਼ੂ ਹੋਣ, ਜਾਨ ਇੱਕੋ ਜਿਹੀ ਹੈ।
ਹਾਂਜੀ, ਬਿਲਕੁਲ, ਬਿਲਕੁਲ ਜੀ। ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ।
ਔਰ ਉਸ ਜਾਨ ਨੂੰ ਮਾਰਨ ਦਾ ਅਵਜਾਨਾ ਜਿਹੜਾ ਹੈ, ਉਹ ਵੀ ਇੱਕੋ ਜਿਹਾ ਹੈ। ਕਿਉਂਕਿ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ, ਇਹਨਾਂ ਨੇ ਤੇ ਇਹ ਵਾਕ ਕਰ ਦਿੱਤਾ। ਹੁਣ ਇੱਧਰ ਲਖਮੀ ਦਾਸ ਜੀ ਸੋਚ ਰਹੇ ਨੇ, ਕਹਿੰਦੇ ਨੇ ਕਿ ਇਹ ਜੇ ਪਾਪ ਹੈ ਤੇ ਮੈਂ ਪਹਿਲਾਂ ਇਹਨਾਂ ਦਾ ਲੇਖਾ ਦੇ ਹੀ ਆਉਣਾ। ਕਹਿੰਦੇ, ਮੈਂ ਇਹਨਾਂ ਦਾ ਲੇਖਾ ਦੇ ਹੀ ਆਉਣਾ।
ਹਾਂਜੀ।
ਫੇਰ ਆਪਾਂ ਅਗਾਂਹ ਕੋਈ ਕੰਮ ਕਰਾਂਗੇ।
ਠੀਕ ਹੈ।
ਕਿਉਂਕਿ ਇਸ ਸੰਸਾਰ ਦੇ ਉੱਤੇ 84 ਲੱਖ ਜੂਨ ਹੈ।
ਹਾਂਜੀ।
ਤੇ ਜਿਹਦੇ ਵਿੱਚੋਂ ਜਿਹੜੀ 42 ਲੱਖ ਜੂਨ ਹੈ, ਉਹ ਹੈ ਸੁੱਕੇ ਥਾਂ ਤੇ, ਜ਼ਮੀਨ ਤੇ।
ਅੱਛਾ।
ਜਿਹੜੀ 42 ਲੱਖ ਜੂਨ ਹੈ, ਉਹ ਪਾਣੀ ਦੇ ਵਿੱਚ ਹੈ।
ਹਾਂ।
ਇਹ ਤਾਂ ਸਾਨੂੰ ਪਤਾ ਲੱਗਦਾ ਹੈ, ਕਿਉਂਕਿ ਤੁਸੀਂ ਕਦੀ ਸ਼ਾਇਦ ਉਸ ਤਰ੍ਹਾਂ ਤਾਂ ਨਹੀਂ ਵੇਖਿਆ ਹੋਣਾ ਕਿ ਤੁਸੀਂ ਯੂਟਿਊਬ ਤੇ ਸ਼ਾਇਦ ਹੋ ਸਕਦਾ ਵੇਖਿਆ ਹੋਵੇ।
ਹਾਂਜੀ।
ਭਈ ਕਈ ਵਾਰੀ ਵੇਖੋ ਕਿਹੜੇ ਕਿਹੜੇ ਉਹ ਮਗਰਮੱਛ, ਕਿਹੜੇ ਕਿਹੜੇ ਪਾਣੀ ਵਾਲੇ ਜਾਨਵਰ ਜਿਹੜੇ ਅਸੀਂ ਕਦੀ ਵੇਖੇ ਵੀ ਨਹੀਂ ਹੁੰਦੇ, ਉਹ ਵੀ ਜੀਵ ਜਿਹੜੇ ਨੇ اوہ پانی دے وچ رہندے نیں۔
ਬਿਲਕੁਲ ਜੀ। کیڑے مکوڑے کئی۔
کیڑے مکوڑے۔ ہن اج گل کر رہے اسیں، ساڈے گھر ہی چل رہی سی گل۔ ہاں جی۔ پوریاں دی گل چل رہی سی، پورے۔ شاید ہو سکدا پتہ نہیں تہانوں وی پتہ ہووے، شاید نہ پتہ ہووے۔
نہیں پتہ۔
ایہہ جدوں کھوہاں دے وچ پانی ہوندے سی نا، ہاں جی۔ کھوہ ہوندے سی پانی واسطے۔ ہاں جی۔ اور اوہناں دے چھوٹے چھوٹے لال رنگ دے جیو پے جانے۔
اچھا، اچھا۔
اوہناں نوں پورے کہنا۔ اچھا۔ کہنا کہ پانی خراب ہو گیا، پورے پے گئے وچ۔
ٹھیک ہے۔
اور اوہ جدوں فیر لال دوائی پاؤنی تے فیر اوہ پورے مر جانے تے فیر پانی صاف ہو جانا۔ ایہہ جیو وی ہے جیہڑے سانوں پتہ وی نہیں لگدا۔
ہاں جی، ہاں جی۔
اوہ سانوں نگاہ آؤندے سی نا، کئی پانی دے وچ ایسے جیو نیں جیہڑے ساڈی نگاہ دے نال نہیں سانوں دکھدے، اوہ دوربین نال دکھدے۔
اینے بریک ہوندے۔
اینے بریک ہوندے۔ 84 لکھ جون ایویں تھوڑی بندی ہے۔ 42 لکھ پانی تے 42 لکھ زمین دے اتے سکے سن۔ فیر 84 لکھ جون ہے۔ تے کہندے اپنا لکھمی داس، ایہہ تینوں لیکھا دینا پینا۔ تے لکھمی داس کہندا کہ بھراتا جی، آپاں لیکھا پہلاں دے ہی آؤندے آں۔ جیہڑے مرے ہوئے جیو سی، ہاں جی۔ اوہناں تے جل دا چھٹا ماریا، اوہناں نوں سرجیت کر دتا۔ اوہ گھگیاں بٹیرے اپنی موج مستی وچ جدھر نوں کسے دا منہ ہویا اڈ گئے۔ اور لکھمی داس جی ایہہ گھر گئے نیں۔ گھر جا کے تے اپنی گھر والی نوں تے ایہناں دا چھوٹا پتر سی دھرم چند، ایہناں نوں کہندے بئی چلو بئی اج آپاں لیکھا دے کے آؤنا درگاہ دے وچ۔ جیہڑا اسیں پاپ کمایا نا، جیہڑے جیواں دا شکار کیتا۔ بھراتا جی کہندے نیں کہ ایہناں دا لیکھا دینا پینا، تے میں ایہناں نوں آکھیا بئی لیکھا دے ہی آؤندے۔ آپاں لیکھا دین چلے جانا، چلیے لیکھا دے کے آئیے۔
ہاں جی۔
گھوڑا کھولیا، گھوڑے دے اتے گھر والی نوں وی بٹھایا، پتر نوں وی نال لے لیا۔
اچھا۔
اور جس ویلے ایہناں نے اڈاری لگائی ہے نا، ہاں جی۔ گھوڑے دی، تے لاگے بھگوان شری چند ਦੇ بابا کملیا جی بیٹھے نیں۔ بابا کملیا جی کہندے، بھگوان ਜੀ، تہاڈے کتھن ਦੇ مطابق، تہاڈے واک ਦੇ مطابق لکھمی داس تے چلے گیا لیکھا دین۔ تہاڈا اداسی مت اے، تہاں گرہست دھارن نہیں کرنا، تہاڈے تے کوئی اولاد دا نہیں سبب بننا۔ اور لکھمی داس دے اک ہے سی بیٹا، اوہ وی نال لے گیا، اگوں تے کل بند ہو جانی ہے۔ بھگوان بابا شری چند نے سوچیا، واقعی بھائی کملیا جی، گل ٹھیک ہے تہاڈی۔ بھگوان بابا شری چندر جی کہندے نیں کہ 12 یوجن بانہہ ودھائی۔
ਇਹ ਪੜ੍ਹੇ لکھے جیہڑے ਜ਼ਿਆਦਾ نیں، جیہڑے حساب کتاب والے، اوہ ਜਾਣਦੇ آ وی کنے میل بندا ہوئے گا، 12 ਯੋਜਨ۔ اینی ਲੰਬੀ ਬਾਂਹ کر کے، ਬਾਂਹ اینی ਲੰਬੀ کیتی آ تے کہندے کہ لکھمی داس، تسیں جو دوویں جنے لیکھا دے آؤ، آہ ਧਰਮ ਚੰਦ ਨੂੰ ਰਹਿਣ ਦਿਓ، ایہناں نوں ਸਾਡੇ ਕੋਲ ਰਹਿਣ۔ 12 ਯੋਜਨ ਬਾਂਹ ਲੰਮੀ ਕਰਕੇ ਤੇ ایہناں نے اوہناں ਨੂੰ ਥੱਲੇ ਲਾਇਆ۔ جس ਥੱਲੇ ਲਾਇਆ، ہن ਛੋਟਾ ਬਾਲ ਸੀ، ਇਸ ਬਾਲ ਨੂੰ، کیونکہ ਮਾਂ ਤੇ ਚਲੀ ਗਈ، ਹਾਂਜੀ, ਇਹਨੂੰ ਦੁੱਧ ਦੀ ਵੀ ਲੋੜ, ਖੁਰਾਕ ਦੀ ਵੀ ਲੋੜ, ਇਹਨੂੰ ਜ਼ਿੰਦਗੀ ਦੇ ਪਲ ਪੁਰਸ਼ ਦੀ ਹਰ ਚੀਜ਼ ਦੀ ਲੋੜ।
ਹਾਂਜੀ।
ਕਹਿੰਦੇ ਨੇ, ਇਤਿਹਾਸ ਦਾ ਜ਼ਿਕਰ ਹੈ ਕਿ ਭਗਵਾਨ ਬਾਬਾ ਸ਼੍ਰੀ ਚੰਦਰ ਸੋਚਦੇ ਨੇ ਵੀ ਹੁਣ ਇਹ ਧਰਮ ਚੰਦ ਦੀ ਪਾਲਣ ਜਿਹੜੀ ਇਹ